ਇਸ ਸਮੇਂ ਅਸੀਂ Lalru ਦੇ ਅਧੀਨ ਆਉਂਦੇ ਪਿੰਡ ਟਿਵਾਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਘੱਗਰ ਦੀ ਮਾਰ ਕੇਵਲ ਇਸ ਪਿੰਡ ਨੂੰ ਨਹੀਂ, ਇਹਦੇ ਨਾਲ ਲੱਗਦੇ 7 ਪਿੰਡਾਂ ਨੂੰ ਪਈ ਆ ਤੇ ਘੱਗਰ ਦਾ ਪਾਣੀ ਖੇਤਾਂ 'ਚ ਵੜ ਚੁੱਕਿਆ ਤੇ ਹਜ਼ਾਰਾਂ ਏਕੜ ਖੜੀ ਫਸਲ ਦਾ ਨੁਕਸਾਨ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਘੱਗਰ ਦਾ ਜਿਹੜਾ ਪੱਧਰ ਹੈ ਉਹ ਵਧਿਆ ਆ। 70,000 ਕਿਊਸਿਕ ਪਾਣੀ ਜਿਹੜਾ ਘੱਗਰ 'ਚ ਛੱਡਿਆ ਜਾਂਦਾ, ਜਿਸ ਨਾਲ ਆਖਿਰਕਾਰ ਮਾਰ ਪੈਂਦੀ ਆ। ਤੁਹਾਨੂੰ ਤਸਵੀਰ ਜਿਹੜੀ ਆ ਦਿਖਾ ਰਹੇ ਆ ਇੱਕ ਉਚਾਈ ਦੇ ਉੱਤੋਂ, ਤਾਂ ਕਿ ਤੁਹਾਨੂੰ ਅੰਦਾਜ਼ਾ ਲੱਗ ਸਕੇ ਕਿ ਕਿਸ ਹੱਦ ਤੱਕ ਘੱਗਰ ਜਿਹੜਾ ਮਾਰ ਮਾਰ ਰਿਹਾ, ਕਿੰਨਾ ਤੇਜ਼ ਜਿਹੜਾ ਪਾਣੀ ਆ ਉਹ ਵਹਾਅ ਨਜ਼ਰ ਆ ਰਿਹਾ ਹੈ। ਆਖਿਰਕਾਰ ਇਹ ਤਸਵੀਰ ਆਪਣੇ ਮੂੰਹੋਂ ਬੋਲਦੀ ਹੈ ਕਿ ਕਿਵੇਂ ਜਿਹੜਾ ਨੁਕਸਾਨ ਆ ਉਹ ਘੱਗਰ ਦਾ ਹੁੰਦਾ ਹੈ, ਕਿਸ ਤਰੀਕੇ ਨਾਲ ਨੁਕਸਾਨ ਲੋਕਾਂ ਦਾ ਜਿਹੜਾ ਹੋ ਰਿਹਾ ਹੈ, ਕਿਉਂਕਿ ਇਹ ਉਹ ਏਰੀਆ ਹੈ ਜਿੱਥੇ ਪਿਛਲੀ ਵਾਰ 10,000 ਏਕੜ ਦੇ ਕਰੀਬ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਲੋਕਾਂ ਦੀ ਫਸਲ, ਖੜੀ ਫਸਲ ਨੁਕਸਾਨੀ ਗਈ ਸੀ। ਸਰਕਾਰ ਨੇ ਇਸੇ ਥਾਂ ਦੇ ਉੱਤੇ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ ਸੀ, ਪਰ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਆਖਿਰਕਾਰ ਇੱਕ ਵਾਰ ਫੇਰ ਘੱਗਰ ਨੇ ਇਲਾਕੇ ਨੂੰ ਮਾਰ ਮਾਰਤੀ ਹੈ, ਕਿਉਂਕਿ ਇੱਥੋਂ ਇਲਾਕਾ ਮਾਰ ਮਾਰਦਿਆਂ ਮਾਰਦੇ ਅੱਗੇ ਸੰਗਰੂਰ ਦੇ, ਅੱਗੇ ਸਰਦੂਲਗੜ੍ਹ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਘੱਗਰ ਜਿਹੜਾ ਉਹ ਪਹੁੰਚਦਾ ਹੈ। ਤੇ ਇੱਥੇ ਜਿੱਥੇ ਇਸ ਸਮੇਂ ਅਸੀਂ ਮੌਜੂਦ ਹਾਂ, ਇੱਕ ਜਿਹੜਾ ਆ ਇਸ ਰਸਤਾ ਸੀਗਾ ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਨੇ, ਕਿੰਨੀ ਸਪੀਡ ਨਾਲ ਪਾਣੀ ਜਾਂਦਾ ਨਜ਼ਰ ਆ ਰਿਹਾ। ਦੂਰ ਤੱਕ ਜਿਸ ਦਾ ਕੈਮਰਾ ਦਿਖਾ ਰਿਹਾ ਉਸ ਤੱਕ ਜਿਹੜੇ ਨੇ 7 ਦੇ ਕਰੀਬ ਜਿਹੜੇ ਪਿੰਡ ਨੇ ਉਹ ਇਸ ਮਾਰ ਦੇ ਵਿੱਚ ਆਉਂਦੇ ਨੇ। ਸੋ ਇਹ ਤਸਵੀਰ ਹੈ ਤੇ ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਤੇ ਸਾਡੇ ਨਾਲ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਤੋਂ ਐਨਕੇ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸ਼ਰਮਾ ਜੀ, ਤੁਸੀਂ ਦੌਰਾ ਕਰ ਰਹੇ ਹੋ, ਪਿੰਡਾਂ ਦੇਖ ਰਹੇ ਹੋ, ਪਿਛਲੀ ਵਾਰ ਵੀ ਅਸੀਂ ਸਾਰਾ ਕੁਝ ਦੇਖਿਆ, ਕਿੱਧਰ ਦੇ ਹਾਲਾਤ ਦੇਖ ਰਹੇ ਹੋ? ਜਰਾ ਇਸ ਉੱਤੇ ਥੋੜਾ ਜਿਹਾ ਆਪਾਂ ਚਾਨਣਾ ਪਾਈਏ, ਕਿਉਂਕਿ ਲਗਾਤਾਰ ਤੁਸੀਂ ਇਹ ਇਲਾਕੇ ਦੇ ਵਿੱਚ ਵੱਖ-ਵੱਖ ਜਗ੍ਹਾ ਘੁੰਮ ਕੇ ਆਏ ਹੋ।
ਬਹੁਤ ਮਾੜੀ ਹਾਲਤ ਹੈ ਜੀ। 70,000 ਕਿਊਸਿਕ ਪਾਣੀ ਹੈ ਜਿਹੜਾ ਘੱਗਰ ਦਾ ਇੱਥੇ ਕੁਸੱਲਿਆ ਡੈਮ ਤੋਂ ਔਰ ਭਾਖੜਾ ਤੋਂ ਜਿਹੜਾ ਉਹ ਛੱਡਿਆ ਗਿਆ, ਜਿਹਦਾ ਨੁਕਸਾਨ ਇਹ ਆ ਵੀ ਪਿਛਲੀ 2023 ਚ ਵੀ 10,000 ਏਕੜ ਜ਼ਮੀਨ ਤਾਂ ਇਕੱਲੀ ਮੇਰੇ ਹਲਕੇ ਦੀ ਤੀ ਔਰ ਕਈ ਲੱਖ ਏਕੜ ਜ਼ਮੀਨ ਥੱਲੇ ਯਾਰ ਜਿਹੜਾ ਆਪਣਾ ਘਨੌਰ ਹਲਕਾ ਹੋ ਗਿਆ, ਰਾਜਪੁਰਾ ਹਲਕਾ ਹੋ ਗਿਆ, ਫਿਰ ਥੱਲੇ ਜਾ ਕੇ ਸ਼ਤਰਾਣੇ ਤੱਕ ਇਹ ਪਾਣੀ ਜਿਹੜਾ ਨਾ ਜੀ ਉਹ ਮਾਰ ਕਰਦਾ ਹੈਗਾ। ਔਰ ਪਿਛਲੀ ਵਾਰ ਤੁਸੀਂ ਦੇਖੋ ਵੀ ਬੜੇ ਬੜੇ ਮੰਤਰੀ ਇੱਥੇ ਟੂਰਿਜ਼ਮ ਵਾਸਤੇ ਆਏ, ਇੱਥੇ ਦੇਖ ਕੇ ਫੋਟੋਆਂ ਤਰਵਾ ਗਏ, ਕੋਈ ਲੈਕਚਰ ਦੇ ਗਏ, ਕੋਈ ਕੁਛ ਕਰ ਗਏ, ਮੁੜ ਕੇ ਗੱਲਾਂ ਕਰਦੇ ਤੇ ਵੀ ਬੱਕਰੀ ਦੇ ਵੀ ਪੈਸੇ ਦੇ ਦਾਂਗੇ, ਮੁਰਗੀ ਦੇ ਵੀ ਪੈਸੇ ਦੇ ਦਾਂਗੇ, ਫਲਾਣਾ ਕੁਛ ਕਰ ਦਾਂਗੇ। 1 ਰੁਪਈਆ ਕਿਸੇ ਕਿਸਾਨ ਨੂੰ ਮੁਆਵਜ਼ਾ ਨਹੀਂ ਦਿਆ। ਜਦੋਂ ਵੋਟਾਂ ਲੈਣੀਆਂ ਸੀ ਉਹ ਉਸ ਟਾਈਮ ਕਹਿੰਦੇ ਤੇ ਵੀ 50,000 ਰੁਪਈਆ ਪ੍ਰਤੀ ਏਕੜ ਗਿਰਦੌਰੀ ਤੋਂ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾ ਦਾਂਗੇ, ਪਰ ਜਦੋਂ ਸਰਕਾਰ ਬਣ ਗਈ ਮੁੜ ਕੇ ਤੁਸੀਂ ਦੇਖ ਲਿਓ ਕਿਸਾਨ ਮਰ ਰਹੇ ਆ। ਤੁਸੀਂ ਪਿੱਛੇ ਨੂੰ ਦੇਖੋ ਕਿਸ ਤਰ੍ਹਾਂ ਪਾਣੀ ਜਿਹੜਾ ਕਈ 3-3 4-4 ਫੁੱਟ ਆ ਜਿਹੜਾ ਪਾਣੀ ਆ ਪੁਲ ਕ੍ਰਾਸ ਕਰ ਰਿਹਾ ਜੀ, ਆਹ ਪੁਲ ਕ੍ਰਾਸ ਕਰ ਰਿਹਾ, ਮਤਲਬ 4-4 ਫੁੱਟ ਪਾਣੀ ਆ।
ਹਾਂਜੀ ਹਾਂਜੀ ਜੀ ਹੂੰ ਜੀ
ਔਰ ਇਸ ਤੋਂ ਅੱਗੇ ਚਲੇ ਜਾਓ ਨਾ ਜੀ ਤੁਸੀਂ, ਹਾਂ ਰਸਤਾ ਸੀਗਾ ਪੁਲ ਆ ਜੀ, ਇਹ ਕ੍ਰਾਸ ਕਰ ਰਿਹਾ ਤੋੜ ਕੇ।
ਮਤਲਬ ਇੱਥੇ ਪੁਲ ਸੀ, ਰਸਤਾ ਸੀ ਇੱਥੋਂ ਜੀ ਸੀਗੇ। ਹਾਂਜੀ
ਔਰ ਇਸ ਤੋਂ ਅੱਗੇ ਨਾ ਜੀ ਤੁਸੀਂ ਚਲੇ ਜਾਓ, ਡੰਗਡੈਰਾ ਪਿੰਡਾ, ਸਾਦਾਪੁਰ ਪਿੰਡਾ, ਆਲਮਗੜ੍ਹ ਪਿੰਡਾ, ਸਰਸੀਣੀ ਪਿੰਡਾ, ਟਿਵਾਣਾ ਆ, ਸਾਰੇ ਪਿੰਡ, ਸਾਰੇ
ਜੀ ਜੀ। ਸੋ ਬਿਲਕੁਲ ਇਹ ਤਸਵੀਰ ਜੀ।
ਸਾਰੇ ਪਿੰਡਾਂ 'ਚ, ਸਾਰੇ ਪਿੰਡਾਂ 'ਚ, ਸਾਰੇ ਪਿੰਡਾਂ 'ਚ, ਸਾਰੇ ਪਿੰਡਾਂ 'ਚ ਸਾਰੇ ਪਿੰਡਾਂ 'ਚ ਪਾਣੀ ਜਿਹੜਾ ਵੜ ਗਿਆ ਔਰ ਉਹਦਾ ਨੁਕਸਾਨ।
ਸੋ ਬਿਲਕੁਲ ਨਾਲ ਨਾਲ ਤਸਵੀਰ ਦਿਖਾ ਰਹੇ ਹਾਂ, ਸ਼ਰਮਾ ਜੀ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਆਖਿਰਕਾਰ ਸਾਰੇ ਪਿੰਡਾਂ 'ਚ ਜਿਹੜਾ ਪਾਣੀ ਵੜਿਆ ਹੈ, ਕਿਵੇਂ ਦੀ ਜਿਹੜੀ ਸਥਿਤੀ ਬਣੀ ਹੋਈ ਆ। ਇਹ ਤਸਵੀਰ ਜਿਹੜੀ ਆ ਤੁਹਾਨੂੰ ਜਿਹੜੀ ਆ ਦਿਖਾ ਰਹੇ ਆ ਤੇ ਕਿਸ ਤਰੀਕੇ ਨਾਲ ਆਖਿਰਕਾਰ ਪਾਣੀ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਜਿਹੜਾ ਵੜਿਆ। ਜੀ ਸ਼ਰਮਾ ਜੀ।
ਵੜ ਗਿਆ, ਕਿਸੇ ਨੇ ਦਵੰਨੀ ਨਾ ਤਾਂ ਪਹਿਲਾਂ ਮੁਆਵਜ਼ਾ ਦਿਆ, ਨਾ ਅੱਗੇ ਮੁਆਵਜ਼ੇ ਦੀ ਕੋਈ ਆਸ ਆ। ਉਲਟਾ ਜੇ ਕੋਈ ਬੋਲਦਾ, ਇਹਨਾਂ ਦੇ ਵਰਕਰ ਜਿਹੜੇ ਲੋਕਾਂ ਕਿਸਾਨਾਂ ਦੇ ਨਾਲ ਲੜਨ ਵਾਸਤੇ ਆਉਂਦੇ ਆ, ਮਤਲਬ ਇਹ ਹਾਲਤ ਆ। ਆਹ ਤੁਸੀਂ ਦੇਖ ਲਿਓ, ਸਾਰੀ ਫਸਲ ਡੁੱਬ ਗਈ ਜੀ। ਉਹ ਅੱਗੇ ਵੀ ਫਸਲ ਡੁੱਬਦੀ ਜਾ ਰਹੀ ਹੈ। ਨਾ ਪਹਿਲਾਂ ਕਦੇ ਦਵੰਨੀ ਕਿਸੇ ਨੂੰ ਮਿਲੀ ਆ, ਨਾ ਅੱਗੇ ਕਿਸੇ ਨੂੰ ਦਵੰਨੀ ਮਿਲਣੀ ਹੈਗੀ। ਇਹ ਹਾਲਤ ਹੈਗੀ ਆ ਸਾਰੇ ਹਲਕੇ 'ਚ।
ਸੋ ਬਿਲਕੁਲ ਬਹੁਤ ਬਹੁਤ ਧੰਨਵਾਦ ਹੈ ਐਨਕੇ ਸ਼ਰਮਾ ਜੀ ਜਿਹੜੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਇੱਕ ਵਾਰ ਤਸਵੀਰਾਂ ਦੁਬਾਰਾ ਦਿਖਾਉਂਦੇ ਆ, ਰਸਤਾ ਹੈ, ਦੇਖ ਸਕਦੇ ਹੋ। ਇੱਕ ਵਾਰੀ ਰਸਤਾ ਦਿਖਾਉਂਦੇ ਆ ਕਿ ਇੱਥੋਂ ਇਹ ਰਸਤਾ ਜਾਂਦਾ ਜਿੱਥੇ ਇਸ ਸਮੇਂ ਸਾਡਾ ਕੈਮਰਾਮੈਨ ਜਿਹੜਾ ਆ ਬਹੁਤ ਉਚਾਈ ਤੇ ਖੜ ਕੇ ਜਿਹੜਾ ਆ ਉਹ ਇਸ ਤਸਵੀਰ ਨੂੰ ਜਿਹੜਾ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰੀਕੇ ਨਾਲ ਆਖਿਰਕਾਰ ਘੱਗਰ ਜਿਹੜਾ ਮਾਰ ਮਾਰ ਰਿਹਾ ਆ, ਕਿਵੇਂ ਇੱਥੋਂ ਜਿਹੜਾ ਪਾਣੀ ਆ ਉਹ ਵਗਦਾ ਨਜ਼ਰ ਆਉਂਦਾ, ਤਸਵੀਰ ਨਜ਼ਰ ਆਉਂਦੀ ਆ। ਇਹ ਜਿਹੜੀ ਆ ਪੂਰੀ ਜਿਹੜੀ ਆ ਤੁਹਾਡੇ ਅੱਗੇ ਤਸਵੀਰ ਜਿਹੜੀ ਆ ਉਹ ਪੇਸ਼ ਕਰ ਰਹੇ ਆ ਕਿ ਕਿਵੇਂ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ, ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਘੱਗਰ ਦੀ ਮਾਰ ਕਿਸ ਤਰੀਕੇ ਨਾਲ ਪੈ ਰਹੀ ਹੈ। ਦੇਖੋ, ਪੂਰੀਆਂ ਫਸਲਾਂ ਜਿਹੜੀਆਂ ਪਿੱਛੇ ਤਬਾਹ ਨਜ਼ਰ ਆ ਰਹੀਆਂ ਨੇ, ਪਾਣੀ ਘੱਗਰ ਦਾ ਵੜ ਚੁੱਕਿਆ। ਇੱਥੇ ਪੁਲ ਸੀਗਾ, ਪੁਲ ਤੋਂ ਪਾਰ ਜਿਹੜਾ ਪਾਣੀ ਹੋ ਕੇ ਇਸ ਸਮੇਂ ਇੱਥੇ ਨਜ਼ਰ ਆ ਰਿਹਾ ਆ। ਸੋ ਇਹ ਪੂਰੀ ਤਸਵੀਰ ਆ ਜਿਹੜੀ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀ ਕਰ ਰਹੇ ਹਾਂ ਘੱਗਰ ਤੋਂ। ਬਣੇ ਰਹੋ ਤੁਸੀਂ ਪੀਟੀਸੀ ਦੇ ਨਾਲ। ਮੈਨੂੰ ਜਸਪ੍ਰੀਤ ਸਿੰਘ ਗਸ਼ਕ, ਕੈਮਰਾਮੈਨ ਸਾਡੇ ਇੰਦਰਜੀਤ ਨੂੰ ਦਿਓ ਇਜਾਜ਼ਤ। ਧੰਨਵਾਦ।